ਨਾਪਾ ਸਰਦਰ ਪੁਲਿਸ ਨੇ ਨਾਕਾਬੰਦੀ ਦੌਰਾਨ ਜਾਲੀ ਕਰੰਸੀ ਗਿਰੋਹ ਦਾ ਪਰਦਾ ਫਾਸ਼ ਕਰਦੇ ਹੋਏ 9 ਲੱਖ ਰੁਪਏ ਦੀ 500 500 ਦੇ ਨੋਟਾਂ ਵਾਲੀ ਜਾਲੀ ਕਰੰਸੀ ਬਰਾਮਦ ਕੀਤੀ ਹੈ। ਗਲਵੱਟੀ ਚੌਕ ਨੇੜੇ ਨਾਕਾਬੰਦੀ ਦੌਰਾਨ ਪੁਲਿਸ ਨੇ ਦੋ ਕਾਰਾਂ ਨੂੰ ਰੋਕ ਕੇ ਚਾਰਜ ਕੀਤੀ ਹੈ ਤਾਂ ਕਾਰਾਂ ਵਿੱਚੋਂ ਪੰਜ ਪੁਰਸ਼ ਅਤੇ ਦੋ ਔਰਤਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਇਹਨਾਂ ਕੋਲੋਂ ਇੱਕ ਲਾਇਸੈਂਸ ਰਿਵਾਲਵਰ ਵੀ ਮਿਲਿਆ। ਦੱਸ ਦਈਏ ਇਸ ਬੰਦੇ ਸਾਰੇ ਜਾਣਕਾਰੀ ਐਸ ਐਚਓ ਗੁਰਪ੍ਰੀਤ ਸਿੰਘ ਸਮਰਾਉ ਨੇ ਦਿੱਤੀ ਹੈ ਦੱਸ ਦਈਏ ਇਹ ਗਿਰੋਹ ਬਾਹਰਲੇ ਸੂਬਿਆਂ ਵਿੱਚ ਜਾਲੀ ਕਰੰਸੀ ਦਾ ਗੋਰਖ ਧੰਦਾ ਕਰਦਾ ਸੀ ਇਹ 1 ਲੱਖ ਰੁਪਏ ਦੀ ਅਸਲੀ ਰਕਮ ਦੇ ਬਦਲੇ 5 ਲੱਖ ਦੀ ਜਾਲੀ ਕਰੰਸੀ ਦਿੰਦੇ ਸਨ ਜਿਹੜੀ ਗਿਣਤੀ ਕਰਨ ਪਰ ਇਹ 5 500 ਦੇ ਨੋਟ ਨੇ ਜਿਹੜੇ ਕਰੰਸੀ ਦੇ ਤੱਕ ਤਕਰੀਬਨ 9 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 5 300 ਦੇ ਹੀ ਨੇ ਹਾਂਜੀ ਸਾਰੇ ਨੋਟ 5 300 ਦੇ ਨੇ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗ੍ਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ ਤੋਂ ਦਿਹਾੜੇ ਦਾ ਹੈਗਾ ਇੱਕ ਪਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਜਿਹੜੇ ਹੈਗੇ ਨੇ ਚਾਰ-ਪੰਜ ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ ਉਹਨਾਂ ਦੇ ਪਹਿਲਾਂ ਵੀ 420 ਦੇ ਐਕਸਟਰਸ਼ਨ ਦੇ ਬਲੈਕਮੇਲਿੰਗ ਦੇ ਪਰਚੇ ਦਰਜ ਨੇ ਇਥੇ ਬਫੇ ਸੀ ਕਰਦੇ ਸੀ ਸਰ ਸਿਸਟਮ ਵਿੱਚ ਕੋਈ ਸਮਾਨ ਖਰੀਦਦੇ ਸੀ ਜਾਂ ਲੋਟ ਵੇਚਦੇ ਸੀ ਇਹਨਾਂ ਦਾ ਮੋਡਸ ਆਪਰੇਂਡ ਹੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲ ਵਿੱਚ ਆ ਗਏ ਕੋਈ ਬੰਦੇ ਰਾਹੀਂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਸੀ ਉਹ ਲੈ ਲੇ ਰੁਪਏ 5 ਲੱਖ ਰੁਪਇਆ ਜਾਲੀ ਦੇ ਤਾ ਇਹਦਾ ਲਾਲਚੀ ਲੋਕਾਂ ਨੂੰ ਆਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ-ਫਰੋਕ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਰੰਸੀ ਬੱਤੇ ਜਾਂਦੀ ਸੀ ਜਾਲੀ ਕਰੰਸੀ ਕਿੱਥੋਂ ਤੋਂ ਹੋਦੀ ਸੀ ਜਾਲੀ ਕਲਾਂਸੀ ਇਹ ਬਣਾਉਂਦੇ ਸੀਗੇ ਜੀ ਇਹਦੇ ਬਾਰੇ ਹਲੇ ਅਸੀਂ ਕੁਝ ਕੁ ਚ ਕਰਨੀ ਹੈ ਰਿਮਾਂਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ ਪੇਸ਼ ਕਰਾਂਗੇ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਜਾਸਰ ਪਾਸੋਂ ਰਿਮਾਂਡ ਹਾਸਲ ਕਰਾਂਗੇ ਕਿੱਥੇ ਬਣਾਉਂਦੇ ਸੀਗੇ ਇਹ ਕੀ ਇਹਨਾਂ ਦਾ ਆਪਰੇਟਰ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਰਹੇ ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ ਇਹਨਾਂ ਬੰਦਾ ਜਿਹੜਾ ਤਾਂ ਤੇ ਕੀ ਮੇਨ ਕੀੜੇ ਜਿਹੇ ਨਹੀਂ ਗੀ ਸਾਜ਼ਿਸ਼ ਕਰਤਾ ਜੀ ਸਾਜ਼ਿਸ਼ ਕਰਤਾ ਮੇਨ ਤਾਂ ਸਾਰੀ ਇਹ ਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੋ ਹੈ ਸਾਰੇ ਤੇ ਮੁਕਦਮੇ ਦਰਜ ਨੇ ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਸਾਰੀ ਅਪਰਾਧਿਕ ਝੁੱਕਣ ਵਾਲੇ ਬੰਦੇ ਹੈਗੇ ਨੇ ਸਰ ਦਾਜਾ ਕਿੰਨੇ ਦਿਨ ਤੋਂ ਕੰਮ ਕਰ ਰਹੇ ਨੇ ਇਹ ਫਿਲਹਾਲ ਅਸੀਂ ਪੁੱਛ ਕੇ ਚ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਸਰ ਕੀ ਕੀ ਬਰਾਬਰ ਹੋਇਆ ਸਾਰੇ ਪੂਰੇ ਕੇਸਿਸ ਕੀ ਕੀ ਬਰਾਬਰ ਹੋਏ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 5-500 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰ ਹੋਇਆ ਜੀ ਔਰ ਦੋ ਗੱਡੀਆਂ ਨੇ ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਲਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਿਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਹ ਬਰਾਬਰ ਹੋਇਆ ਸਰ ਕੋਈ ਮਸ਼ੀਨ ਵਗੈਰਾ ਕਿਥੋਂ ਵੀ ਬਰਾਮਦੇ ਸੀ ਕੋਈ ਇਸ ਤਰ੍ਹਾਂ ਦੀ ਬਰਾਮਦ ਨਹੀਂ ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈ ਕਿ ਜੀ ਉਹਨਾਂ ਦਾ ਪੁੱਛ ਕਚ ਕਰ ਰਹੇ ਆ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਮੌਦਿਕ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਬਦਲ ਲੈ ਮੂਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਦੇ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ ਜਿਲ੍ਹੇ ਤੋਂ ਬਾਹਰ ਅਪਰੇਟ ਕਰਦੇ ਸੀ ਕਿਉਂਕਿ ਜ਼ਿਆਦਾਤਰ ਹੀ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਸਾਫਲੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਐਰ ਹੈਸ਼ੀ ਨੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀ ਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਤੀਨੇ ਆਪਸ ਚ ਇਹਨਾਂ ਦਾ ਕੋਈ ਸਬੰਧ ਆ ਜੀ ਇਹ ਆਪਸ ਦੇ ਵਿੱਚ ਇਹਨਾਂ ਦਾ ਇਹ ਸਬੰਧ ਹੈ ਵੀ ਇਹ ਪ੍ਰਾਣੇ ਮੁਕੱਦਮੇ ਦਰਜ ਨੇ ਇੱਕ ਦੂਜੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੰਕ ਬਣ ਗਿਆ ਇੱਕ ਨਾ ਗਰੋਹ ਬਣ ਗਿਆ ਉਹ ਵੈਪਰ ਹੈ ਜਿਹੜਾ ਰਵਲਵਰ ਹੈ ਪਿਸਤਰ ਹੈ ਜਾਂ ਕਿਹੜਾ ਜੀ ਇਹ ਪਿਸਤਲ ਹੈਗਾ 32 ਬੋਲ ਚਾਸਮੈਂਟ ਵਾਈਫ ਵੀ ਨਹੀਂ ਜਾਂ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਨੇ ਕਿ ਰਿਕਾਰਡ ਬਈ ਹੁਣ ਫਰਦਕੀ ਕੀ ਕੀਤੀ ਜਾ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਲਗਾਈ ਨਾਲ ਕਸ਼ਿਸ਼ ਕੀਤੀ ਜਾਊਗੀ ਤੁਸੀਂ 90 ਲੱਖੇ ਜੇ ਇਹਨਾਂ ਨੂੰ ਬੜਿਆ ਆਪਣੇ ਇਲਾਕੇ ਦਾ ਵੀ ਕੋਈ ਮੁੰਡਾ ਹੈਗਾ ਰਚਿਆ ਕੁੜੀ ਇਹਦੇ ਵਿੱਚ ਆਪਣੇ ਦੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਕੀ ਨਾਂ ਆ ਗਿਆ ਉਹਦਾ ਨਾਂ ਕਲਵਰਤ ਸਿੰਘ ਹੈ ਪਰ ਉਹਦਾ ਕੋਈ ਅਪਰਵਾਦੀਕ ਪਿਛੋਕੜ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਪਹਿਲੀ ਵਾਰ ਮਤਲਬ ਉਹਦੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜੜੀ ਹੈਗੀ ਹੈ ਭਾਈ ਨਾਲ ਪੁੱਛ ਕੇ ਚੱਕਾ ਨਹੀਂ ਕਿ ਉਹ ਦੋਹਾਂ ਦੇ ਵਿੱਚ ਕਿਵੇਂ ਆਇਆ ਇਹ ਉਹਦਾ ਪਰਿਵਾਰ ਉਹ ਇਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਂ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹੜੇ ਕਿਹੜੇ ਇਹਦੇ ਵਿੱਚ ਦੋ ਲੇਡੀਜ਼ ਨੇ ਜੀ ਕੁਰਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਆ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾ 420 ਦੇ ਮਕਦਮੇ ਦਰਜ ਨੇ ਔਰ ਸੈਕੰਡ ਕਰਨਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ ਵੀ 420 ਦੇ ਮਕਦਮੇ ਦਰਜ ਨੇ ਰਣਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋਵਾਲ ਦਾ ਇਹਦੇ ਤੇ ਕਾਫੀ ਮਕਦਮੇ ਦਰਜ ਨੇ ਐਕਸਟਰਸ਼ਨ ਦੇ ਬਲੈਕਮੇਲਿੰਗ ਦੇ ਲੱਖੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਫਕਰਮਿੰਦਰ ਦੇ ਅਰ ਜੁਕੇਂਦਰ ਸਿੰਘ ਹੈਗਾ ਇਹ ਸੁਵੇ ਦਾ ਇਹਦੇ ਵਿਚਾਰ ਤੋਂ ਵੀ ਦਾ ਮਕਦਮਾ ਅੰਦਰ ਦੇਆ ਭੁਪਿੰਦਰ ਪਾਲ ਸਿੰਘ ਹੈਗਾ ਧੂਰਾ ਪੂਰੀ